ਚਾਈ ਦੇ ਵਿੱਚ ਭਾਈ ਅਮਰਤਵਾਲ ਸਿੰਘ ਲੱਗਦਾ ਪੰਜਾਬ ਦੇ ਮੁੱਖ ਮੰਤਰੀ ਬਣਨਗੇ ਇਹ ਗਿੱਪੀ ਆ ਜਾਂ ਸਿੱਪੀ ਆ ਜਿਹੜਾ ਵੀ ਪੰਜਾਬ ਨਾਲੋਂ ਕਿ ਦਿੱਲੀ ਨਾਲੋਂ ਮੈਂ ਸਾਰੇ ਕਲਾਕਾਰਾਂ ਨੂੰ ਪੁੱਛਣਾ ਚਾਹਣਾ ਮੈਂ ਫਰਦੋ ਕਲਾਕਾਰੋ ਹੁਣ ਦੇਖੇ ਦਿਖਾਉਣ ਦੇ ਨਾ ਇਹ 66% ਦਾ ਕਿਹੜਾ ਵੀ ਮਰਜੀ ਕਲਾਕਾਰ ਪ੍ਰਚਾਰ ਕਰਨੇ 66% ਹੋਵੇ ਇਹ ਨੌਜਵਾਨ ਕੀ ਆ ਜਿਹੜੇ ਪਿੱਛੇ ਜੇ ਲੱਗੇ ਕਾਂਗਰਸ ਸਰਕਾਰ ਚਿੱਟੇ ਨਛੇ ਤੇ ਬਣੀ ਨਾ ਕਾਂਗਰਸ ਤੋਂ ਬੰਦ ਹੋਇਆ ਨਾ ਝਾੜੂ ਵਾਲੇ ਤੋਂ ਬੰਦ ਹੋਇਆ ਮਾਮਾ ਕਹਿੰਦਿਆਂ ਨੇ ਕੀ ਕਰਨਾ ਸੀ 1000 ਰੁਪਿਆ ਕੀ ਕਰਨਾ ਸੀ 2000 ਰੁਪਿਆ ਜੇ ਚਿੱਟਾ ਨਾ ਤੁਸੀਂ ਕਹਿੰਦੇ 1000 ਰੁਪਏ ਸਾਨੂੰ ਦੇਣ ਦੀ ਗੱਲ ਤੁਹਾਡਾ ਸਾਡਾ ਕੱਲਾ ਨਸ਼ਾ ਹੀ ਬੰਦ ਕਰਦੋ ਸਾਡੀ ਇਹ ਬਹੁਤ ਵੱਡੀ ਪ੍ਰਾਪਤੀ ਹੈ ਇਸ ਕਰਕੇ ਇਹ ਪੰਜਾਬ ਦੇ ਵਿੱਚ ਜਵਾਨੀਆਂ ਜਿਹੜੀ ਪੰਜਾਬ ਦੀ ਸਹੀ ਰਸਤੇ ਚ ਤੁਰ ਚੁੱਕੀ ਆ ਲੀਡਰਾਂ ਦਾ ਖੜਾ ਛੱਡ ਕੇ ਇਹ ਚਾਹੁੰਦੀ ਆ ਕਿ ਜਿਹੜਾ ਜਿਸ ਤਰ੍ਹਾਂ ਸਾਡਾ 40 ਸਾਲ ਦਾ ਸਿੱਖ ਰਾਜ ਸੀਗਾ ਛੇਰੇ ਪੰਜਾਬ ਮਹਾਰਾਜਾ ਰਜਿੰਦਰ ਸਿੰਘ ਵਰਗਾ ਰਾਜ ਆਵੇ ਆਉਣ ਵਾਲੇ ਸਮੇਂ ਦੇ ਵਿੱਚ ਅਜਿਹੀ ਸਰਕਾਰ ਆਉਣੀ ਆ ਚਾਹੇ ਭਗਵਾਨ ਤੁਮ ਆਜੇ ਜਿਹੜਾ ਮਰਜੀ ਆਜੇ 2027 ਦੇ ਵਿੱਚ ਪੰਥਕ ਤੇ ਕੌਮੀ ਸਰਕਾਰ ਆਉਣੀ ਹੈ ਇਹ ਗੱਲ ਕਲੀਅਰ ਹੋ ਗਈ ਆ ਲੋਕਾਂ ਦੇ ਇਕੱਠਾਂ ਨੂੰ ਤੁਸੀਂ ਵੀ ਕਲਾਕਾਰ ਹੋ ਇੱਕ ਦੂਜੇ ਪਾਸੇ ਕਰਮਚਾਰੀਤਨ ਮੋਰ ਆ ਉਹਨਾਂ ਦੇ ਪੱਖ ਦੇ ਵਿੱਚ ਕੱਲ ਵੱਡੇ ਵੱਡੇ ਗਾਇਕ ਵੀ ਆਏ ਨੇ ਤੇ ਜੇ ਮੈਂ ਪੰਥਕ ਆਪਣੀ ਲੀਡਰ ਦੀ ਗੱਲ ਕਰਦਾ ਮੈਂ ਮੈਂ ਮੇਰੀ ਗੱਲ ਸੁਣੋ ਦੇਖੋ ਜਿਨ੍ਹਾਂ ਨੇ ਸਾਡੀ ਡਿੱਕੀ ਹੋਈ ਪੰਜਾਬ ਦੀ ਪੱਗ ਸਿਰ ਤੇ ਰੱਖੀ ਆ ਉਹਨਾਂ ਦੇ ਪੱਖ ਦੇ ਵਿੱਚ ਨਚਾਰ ਆ ਨਹੀਂ ਦੇਣਾ ਸਾਰਿਆਂ ਦਾ ਬਾਈਕਾਡ ਕਰੋ ਚਾਹੇ ਗਿੱਪੀ ਆ ਚਾਹੇ ਸਿੱਪੀ ਆ ਜਿਹੜਾ ਵੀ ਕੋਈ ਆ ਉਹਨਾਂ ਨੂੰ ਸ਼ਰਮ ਨਹੀਂ ਆਉਂਦੀ ਯਾਰ ਤੁਸੀਂ ਉਸ ਬੰਦੇ ਦਾ ਪ੍ਰਚਾਰ ਕਰਦੇ ਹੋ ਤੁਸੀਂ ਉਸ ਪਾਰਟੀ ਦਾ ਪ੍ਰਚਾਰ ਕਰਦੇ ਹੋ ਜਿਨ੍ਹਾਂ ਨੇ ਸਾਡੇ ਉੱਪਰ ਨਾ ਨਾ ਪੱਤੀਆਂ ਪਾਏ ਨੇਗੇ ਸਾਡੇ ਭਰਾ ਡਿਬਰੂ ਕਰਦੇ ਚਨਾਚ ਭੇਜਦੇ ਤੁਸੀਂ ਪੰਜਾਬ ਨਾਲੋਂ ਜਾਂ ਦਿੱਲੀ ਨਾਲੋਂ ਮੈਂ ਸਾਰੇ ਕਲਾਕਾਰਾਂ ਨੂੰ ਪੁੱਛਣਾ ਚਾਹਣਾ ਤੁਸੀਂ ਪੰਜਾਬ ਨਾਲੋਂ ਜਾਂ ਦਿੱਲੀ ਨਾਲੋਂ ਤੁਹਾਡੇ ਭਗਮਤ ਮਾਨਾਂ ਮੇਰੀ ਅੱਖਾਂ ਦੇ ਵਿੱਚ ਚੱਕ ਪਾਏ ਗੱਲ ਕਰਾਓ ਤੁਹਾਡੇ ਕਰਮਜੀਤ ਅਨਮੋਲ ਮੇਰੀ ਅੱਖਾਂ ਦੇ ਵਿੱਚ ਚੱਕ ਪਾਏ ਗੱਲ ਕਰਾਓ ਮਸੀਂ ਉਹ ਬੰਦੇ ਆ ਜਿਨ੍ਹਾਂ ਨੇ 700 ਕਰੋੜ ਰੁਪਏ ਲੋਕਾਂ ਦਾ ਨੌਜਵਾਨਾਂ ਦਾ ਕਢਾਇਆ ਹੋਇਆ ਕੋਈ 5 ਰੁਪਏ ਸਾਫਤ ਨਹੀਂ ਕਰ ਸਕਦਾ ਤੁਸੀਂ ਸਾਥਕੀ ਦਾ ਤਿੰਨ ਫਰਦੋਂ ਕਲਾਕਾਰੋ ਹੁਣ ਦੇਖੇ ਦਿਖਾਉਣ ਤੇ ਨਾ ਇਹ 76% ਨਾ ਕਿਹੜਾ ਵੀ ਮਰਜੀ ਕਲਾਕਾਰ ਪ੍ਰਚਾਰ ਕਰਨੇ ਆ 76% ਹੋਊਗਾ ਇਹ ਨੌਜਵਾਨ ਕਹਿੰਦੇ ਨੇ ਜੀ ਜਿਵੇਂ ਗੱਲ ਗੁਰਪ੍ਰੀਤ ਘੁੱਗੀ ਆਇਆ ਪਹਿਲਾਂ ਤਾਂ ਇਸੇ ਪਾਰਟੀ ਨੂੰ ਨਿੰਦਾ ਸੀ ਕਹਿੰਦੇ ਸੀ ਪਾਰਟੀ ਦੇ ਸੋਲੇ ਗਈ ਜਾਂਦੀ ਕਿਹਦੇ ਪੱਖ ਦਾ ਇਹਨਾਂ ਦੇ ਪੱਖ ਦਾ ਆ ਹਾਂ ਪਰ ਇਹਨਾਂ ਦੇ ਕਰਮੀਤਨ ਬੋਲਦੇ ਯਾਰ ਗੁਰਪ੍ਰੀਤ ਕੀ ਕਰੀਏ ਨਾ ਯਾਰ ਤੈਨੂੰ ਮਾੜੀ ਮੋੜੀ ਸੰਗ ਸ਼ਰਮ ਮਨਣਾ ਯਾਰ ਕਿਹੜਾ ਸਾਥ ਨਫ਼ਰਤ ਦਾ ਇੱਕ ਪਤਾ ਤੂੰ ਅਰਦਾਸ ਵਰਗੀਆਂ ਫਿਲਮਾਂ ਬਣਾਉਣਾ ਹੈ ਪਾਸੇ ਲਾਉਣਾ ਇੱਕ ਪਾਸੇ ਉਹਨਾਂ ਨਾਲ ਤੁਰਫਰਦਾ ਜਿਹੜੇ ਪੰਜਾਬ ਨੂੰ ਜਮਾ ਐਂਡ ਕੰਗਾਲ ਕਰਦੇ ਤੋਲੇ ਹੋਣੇ ਮੈਨੂੰ ਇੱਕ ਵੀ ਤੁਹਾਡਾ ਕੰਮ ਜਿਹਦੇ ਤੁਸੀਂ ਕਰਮਜੀਤਨ ਮੋੜ ਲਈ ਪ੍ਰਚਾਰ ਕਰਨ ਲਈ ਆ ਰਹੇ ਹੋ ਇੱਕ ਵੀ ਕੋਈ ਕੰਮ ਪੰਜਾਬ ਲਈ ਕਰਾ ਦਿਖਾ ਦਿਓ 2017 ਤੋਂ ਲੈ ਕੇ ਲਗਾਤਾਰ ਪੰਜਾਬ ਲਈ ਤੁਰੇ ਹੋਇਆ ਬਾਦਲਾਂ ਨੇ ਕਾਂਗਰਸ ਨੇ ਬੀਜੇਪੀ ਨੇ ਸਾਰਿਆਂ ਨੇ ਪਰਚੇ ਪਾਏ ਨੇਗੇ ਐਂਦਿਆਂ ਸਾਡੇ ਤੁਸੀਂ ਦੇਖੋ ਅੱਜ ਤਾਂ ਹੁਣ ਦੇ ਤੁਰੇ ਹੋਇਆ ਆ ਤਾਂ ਸਾਰੇ ਪਰਿਵਾਰ-ਬਾਰ ਕਿੱਥੋਂ ਲੋਕ ਜਾ ਰਹੇ ਕਾਮਰੇ ਸਾਰਾ ਸਾਰੇ ਪਰਿਵਾਰ ਵਾਰ ਗਿਆ ਆਪਣੇ ਪੰਜਾਬ ਲਈ ਯਾਰ ਇਹਨਾਂ ਨੇ ਕਿੱਡੀਆਂ ਮੁੱਦੇ ਦੇਣਾ ਨੇ ਕਰਮੀ ਤਰਮੋਲ ਦੀ ਦੇਣ ਕੀ ਹੈ ਜਿਹਦੇ ਪਿੱਛੇ ਜੇ ਲੱਗੇ ਫਿਰਦਾ ਮੈਨੂੰ ਤੈ ਸਮਝ ਨਹੀਂ ਆ ਗਈ ਮੇਰੇ ਨਾਲ 5 ਮਿੰਟ ਗੱਲ ਕਰਾ ਦੇ ਉਹਨੂੰ 5 ਜਿਹੜੇ ਪੰਜਾਬ ਦੇ ਮੁੱਦੇ ਦੱਸੂੰਗਾ ਵੀ ਆ ਪੰਜਾਬ ਦੇ ਮੁੱਦਿਆਂ ਦਾ ਹੱਲ ਦੱਸ ਦੇ ਕੀ ਯਾਰ ਸ਼ਰਮ ਨਹੀਂ ਆਉਂਦੀ ਯਾਰ ਕੋਈ ਮੁੱਦੇ ਨਹੀਂ ਹੈਗੇ ਕਿ ਆ ਕੇ ਮੈਂ ਕਲਾਕਾਰ ਆ ਮੈਂ ਫੇਮਸ ਆ ਤੂੰ ਕਰ ਕੀ ਸਕਦਾ ਯਾਰ ਮੈਨੂੰ ਆਹ ਦੱਸ ਤੂੰ ਕਿਹੜੇ ਪੰਜਾਬ ਲਈ ਮੁੱਦੇ ਲਈ ਲੜ ਸਕਦਾ ਲੜ ਕੇ ਦਿਖਾ ਆ ਜਾ ਜੇ ਤੂੰ ਕਹਿੰਦਾ ਮੈਂ ਪੰਜਾਬ ਲਈ ਕਰ ਸਕਦਾ ਆ ਜਾ ਬੱਠ ਪੰਨਾ ਤੋਂ ਧਰਨੇ ਤੇ ਜਾ ਕੇ ਸਾਡੇ ਬਰਾਬਰ ਦਿੱਲੀ ਦੇ ਬਰਾਬਰ ਸੈਂਟਰ ਦੇ ਬਰਾਬਰ ਬੱਠ ਮੈ ਜਿਹੜੇ ਆਮ ਆਦੀ ਪਾਰਟੀ ਕਹਿੰਦੇ ਸਾਨੂੰ 13 ਐਮਪੀ ਜਿਤਾ ਕੇ ਭੇਜੋ ਅਸੀਂ 7 ਐਮਪੀ ਇਹਨਾਂ ਦੇ ਪਹਿਲਾਂ ਜਿਤਾ ਕੇ ਭੇਜ ਚੁੱਕੇ ਆ ਬਾਈ ਜੀ 7 ਰਾਸ਼ਾ ਮੈਂਬਰ ਜਿਹੜੇ ਐਮਐਲਏ ਦੀ ਵੋਟ ਨਾਲ ਭੇਜੇ ਹੋਏ ਨੇ ਭਗਵਾਨ ਤਮਾ ਟਾਪਦਾ ਫਿਰਦਾ ਕਿ ਸੜੀ ਝੋਲ ਦੀ ਗੈਰ ਹਾਜ਼ਰੀ ਤੇਰੇ 6 ਨਮੂਨੇ ਦੀ ਜਮੀ ਬਿਲਕੁਲ ਗੈਰ ਹਾਜ਼ਰੀ ਆ ਕਲਾ ਸਿਚੇ ਵਾਲੇ ਇੱਕ ਦਿਨ ਜਾ ਕੇ ਆ ਆਹ ਤਰਾ ਭਜਨ ਸਿੰਘ ਕਿੱਥੇ ਆ ਲਿਆ ਆਹ ਤਰਾ ਰਾਗਵ ਚੱਡਾ ਕਿੱਥੇ ਆ ਸੰਦੀਪ ਪਾਟ ਕਿੱਥੇ ਆ ਚੰਡੀਗੜ੍ਹ ਵਾਲਾ ਉਹ ਆਪਣਾ ਦੂਸਰਾ ਦਿੱਲੀ ਵਾਲਾ ਕਿੱਥੇ ਆ ਅੱਛਾ ਹਰਿਆਣਾ ਵਾਲਾ ਕਿੱਥੇ ਆ 6 ਦੀ ਤੇਰੇ ਰਾਸ਼ਾ ਮੈਂਬਰਾਂ ਦੀ ਗੈ ਤੁਸੀਂ ਕਹਿੰਦੇ ਸਾਨੂੰ 13 ਹੋਰ ਜਿਤਾ ਦਿਓ ਇਹ ਨਹੀਂ ਹੁਣ ਕੰਮ ਚੱਲਣਾ ਇਹ ਨਹੀਂ ਹੁਣ ਕੰਮ ਚੱਲਣਾ ਗਈਆਂ ਆਈਆਂ 2027 ਦੀ ਤਿਆਰੀ ਕਰ ਲੇ ਭਗਮਤਵਾਨ ਮੈਂ ਸਾਰੀ ਪੰਥ ਤੋਂ ਟਿਕ ਲਊਗਾ ਜਿੱਥੇ ਭਗਮਤਵਾਨ ਜਿਹੜਾ ਉਹਥੇ ਮੈਂ ਚੋਂੜ ਬਰ ਬਰੁੱਧ ਲੜੂਗਾ ਭਗਮਤਵਾਨ ਦੇ ਮੈਂ ਅੱਜ ਐਲਾਨ ਕਰਦਾ ਜਿੱਥੋਂ ਵੀ ਚੋਂੜ ਲੜੂਗਾ ਅੱਲਾਹ ਅਕਬਰ ਜੇ ਨੂੰ ਇਹਨਾਂ ਨੂੰ ਝਾੜੂ ਵਾਲਿਆਂ ਨੂੰ ਕਹਿੰਦੇ ਆ ਵੀ ਤੁਹਾਡੇ 3 ਸਾਲ ਰਹਿ ਗਏ ਜਿੰਨੇ ਮਰਜ਼ੀ ਪਰਚੇ ਹੋਰ ਪਾਉਣਿਆ ਹੋਰ ਪਾ ਲਓ ਕੋਈ ਪਰਵਾਹ ਨਹੀਂ ਇਹਨੇ ਮਰਜ਼ੀ ਪਾ ਲਿਆ ਪਾਣੇ ਇੱਕ ਮੈਨੂੰ ਹੋਰ ਸਵਾਲ ਪਾਣੇ ਇੱਕ ਹੋਰ ਸਵਾਲ ਮੇਰਾ ਅਕਾਲੀ ਦਰਬਾਰਦ ਦੀ ਗੱਲ ਕਰੀ ਉਹ ਕਹਿੰਦੇ ਅਸੀਂ ਜ਼ਿਲ੍ਹਾ ਕਟਿਆ ਅਸੀਂ ਪੰਥਕਾ ਉਹਨਾਂ ਨੇ ਹਰੇਕ ਸੀਟ ਤੇ ਆਪ ਦਾ ਜਿਹੜਾ ਉਮੀਦਵਾਰ ਲਾਣਿਆ ਹੋਇਆ ਯਾਰ 1 ਮਿੰਟ ਮੈਨੂੰ ਤਾਂ ਪੁੱਛਣ ਦੀ ਕੀ ਲੋੜ ਆ ਕਿਉਂਕਿ ਇਹ ਤਾਂ ਉਹਨਾਂ ਦੇ ਵਿਰੁੱਧ ਚੱਲਦੇ ਆ ਆ ਲੋਕਾਂ ਨੂੰ ਪੁੱਛ ਲਾ ਵੀ ਕਿੰਨੇ ਕ ਪੰਥ ਕਹਿੰਦੇ ਕਿੰਨਾ ਕੁਛ ਉਹਨਾਂ ਨੇ ਪੰਜਾਬ ਦਾ ਸਵਾਰਿਆ ਕੀ ਕੀ ਉਹਨਾਂ ਨੇ ਪੰਜਾਬ ਦੇ ਨਾਲ ਕੀਤਾ ਨੌਜਵਾਨ ਬਾਦਲ ਕੇ ਲਾਣੇ ਨੇ ਸਾਡਾ ਨੌਜਵਾਨਾ ਜੀ ਡਿਬਰੂ ਗੜਦੀ ਜੇਲ੍ਹ ਚ ਬੈਠਾ ਉਹਦੇ ਬਰਾਬਰ ਲੈ ਕੇ ਕੈਂਡੀਡੇਟ ਖੜਾ ਕਰਿਆ ਜਿਹਦੇ ਨਾਲ ਉਹਦੇ ਜੜ ਪੱਟੀ ਕੀ ਬਾਦਲ ਪਰਿਵਾਰ ਖਤਮ ਹੀ ਹੋ ਗਿਆ ਕਾਂਗਰਸ ਦੇਖ ਲੈ ਕਾਂਗਰਸ ਖਤਮ ਹੋ ਗਈ ਇਹ ਤਾਂ ਪੰਜਾਬ ਦੇ ਵਿੱਚ ਮੈਂ ਤੁਹਾਨੂੰ ਗੱਲ ਦੱਸਦਾ ਮੈਂ ਜਿਹੜੀ ਗੱਲ ਕਹਿਦਾ ਨਾ ਮੈਂ 2014 ਚ ਗੱਲ ਕੀਤੀ ਜਦੋਂ ਆਪ ਭਗਵੰਤ ਮਾਨ ਦਾ ਮੁੱਖ ਮੰਤਰੀਆ ਦਫ਼ਤਰ ਖੁੱਲਿਆ ਸੀਗਾ ਬਰਨਾਲੇ ਉਦੋਂ ਮੈਂ ਕਹਿੰਦਾ ਮਗਾਇਆ ਬੰਦਾ ਮੁੱਖ ਮੰਤਰੀ ਬਣੋ ਬਣ ਗਿਆ ਪਰ ਅੱਜ ਮੈਂ ਗੱਲ ਕਹਿਣਾ ਵੀ ਉਹਦੇ ਹਾਲਾਤ ਇਹਨਾਂ ਦੇ ਉਹ ਮਾਰੇ ਹੋਣਗੇ ਆਉਣ ਵਾਲੇ ਸਮੇਂ ਦੇ ਵਿੱਚ 2027 ਦੇ ਵਿੱਚ ਪੰਜਾਬ ਦੇ ਵਿੱਚ ਪੰਥਕ ਸਰਕਾਰ ਬਣਨੀ ਆ ਮੇਰੇ ਹਿਸਾਬ ਮੈਨੂੰ ਇਹ ਲੱਗ ਰਿਹਾ ਜਿਸ ਵੇ ਮੈਂ ਖਡੂਰ ਸਾਹਿਬ ਦੇ ਵਿੱਚ ਗਿਆ ਜਾਂ ਇੱਥੇ ਆਇਆ ਵੀ 2027 ਦੇ ਵਿੱਚ ਭਾਈ ਅਮਰਪਾਲ ਸਿੰਘ ਲੱਗਦਾ ਪੰਜਾਬ ਦੇ ਮੁੱਖ ਮੰਤਰੀ ਬਣਨਗੇ ਗੱਲ ਸਹੀ ਹੈ ਕਿਉਂ ਨਾ ਹੋਵੇ ਕੀ ਆ ਦੇਮਾਗੀ ਬੁੜੀਆਂ ਨੂੰ ਚਲ ਦਿੱਤਾ ਤਾਂ ਹੈ ਨਹੀਂਗਾ ਅਸੀਂ ਕਹਿਣਾ ਤੁਹਾਨੂੰ ਤੁਹਾਡੇ ਕੋਈ 1000 ਰੁਪਏ ਦੀ ਲੋੜ ਨਹੀਂ ਤੁਹਾਡੇ 1000 ਰੁਪਏ ਤਾਂ ਛੱਡੋ ਆ ਤੁਹਾਨੂੰ ਦਾ ਪੁੱਤ 5-5000 ਦਾ ਚਿੱਟਾ ਪੀਂਦੇ ਨੇ ਤੁਸੀਂ ਕਹਿੰਦੇ ਅਸੀਂ 1000 ਰੁਪਏ ਦੇਵਾਂਗੇ ਆ ਲੈ 5-5000 ਰੁਪਏ ਚਿੱਟਾ ਪੀਂਦੇ ਨੇ 5-5 ਆ ਦੇ ਖਲਾ ਖੜਾ ਝੋਟਾ ਇਸ ਕਰਕੇ ਆ ਝੋਟਾ ਖੜਾ ਅਸੀਂ ਸਾਰੇ ਬੰਦੇ ਖੜੇ ਆ ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਆਉਂਦੀ ਵੀ ਜੇਕਰ ਤੁਸੀਂ ਸਾਨੂੰ ਸਾਡੇ ਉੱਪਰ ਪਰਚੇ ਪਾਏ ਨੇ ਝੂਠੇ ਪਰਚੇ ਪਾਏ ਨੇ ਅਸੀਂ ਮਾੜਾ ਹੀ ਕਰਤਾ ਸੀ ਥੋਤੋਂ ਜਿਹੜੇ ਨਸੇ ਜੜ ਪੱਟਣਗੇ ਸੀ ਨਸੇ ਜੜ ਪੱਟਣਾ ਚ